ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਡਗਰੂ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਮੋਗਾ ਆ ਗਿਆ। ਤੇ ਡਗਰੂਓਂ ਜਦੋਂ ਸੱਦੇ ਵਾਲੇ ਨੂੰ ਸੜਕ ਨਿਕਲਦੀ ਆ ਤਾਂ ਸੱਜਣੋ ਉਹ ਸੜਕ ਦੇ ਉੱਤੇ ਹੀ ਬਾਈ ਹਰਾਂ ਦਾ ਘਰ ਆ। ਘਰੇਲੂ ਪਰਿਵਾਰ ਦੇ ਕੋਲੇ ਇੱਕ ਘਰੇ ਹੀ ਰੱਖੀ ਹੋਈ ਝੋਟੀ ਵਿਕਰੀ ਵਾਲੀ ਆ। ਕਿਹੜਾ ਸੂਆ ਸੂੰਦੀ ਆ, ਜਿਹੜਾ ਵੀ ਹਿਸਾਬ ਕਿਤਾਬ ਹੋਇਆ ਆਪਾਂ ਮਾਲਕਾਂ ਤੋਂ ਪੁੱਛਾਂਗੇ। ਜਿਹੜੇ ਸੱਜਣ ਦੇ ਪਸੰਦ ਆ ਜਾਂਦੀ ਆ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋਂ ਪੈਸੇ ਖਰਚ ਕਰਨੇ ਆ। ਹਾਈਟ ਬਾਹਲੀ ਵੱਡੀ ਨਹੀਂ, ਪਲੀ ਸੰਭੀ ਚੰਗੀ ਆ, ਚੰਗਾ ਦੁੱਧ ਭਰਿਆ ਹੋਇਆ। ਆਜੋ ਲਈਏ ਜਾਣਕਾਰੀ, ਜੁੜੇ ਰਹੋ ਐਂਡ ਤੱਕ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਹੈ ਜੀ, ਵਧੀਆ।
ਵਧੀਆ, ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ।
ਆਪਣਾ ਨਾਂ ਦੱਸੀਏ ਪਹਿਲਾਂ ਤਾਂ।
ਮੇਰਾ ਨਾਂ ਅੰਗਰੇਜ਼ ਸਿੰਘ ਜੀ, ਪਿੰਡ ਡਗਰੂ।
ਅੰਗਰੇਜ਼, ਪਿੰਡ ਡਗਰੂ ਆ ਗਿਆ, ਸੱਦੇ ਵਾਲੇ ਦੇ ਰਾਹ ਤੇ ਘਰ ਆਪਣਾ ਖੇਤ 'ਚ ਹਨਾ।
ਹਾਂਜੀ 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 ਹਾਂਜੀ
ਬਾਕੀ ਅਗਲਾ ਸੰਪਰਕ ਕਰ ਲੇ।
ਹਾਂਜੀ ਹਾਂਜੀ।
ਤੇ ਨੰਬਰ ਮੇਰੇ ਵੀਰ ਦਾ ਕੀ ਲੈ,
ਸਤਾਨਵੇਂ ਅੱਠ ਬਾਰਾਂ ਜੀ, ਉਣੰਜਾ ਨੌ ਅਠੱਤਰ ਜੀ।
ਇੱਕ ਵਾਰੀ ਹੋਰ ਰਿਪੀਟ ਕਰੀ,
ਸਤਾਨਵੇਂ ਅੱਠ ਬਾਰਾਂ ਜੀ, ਉਣੰਜਾ ਨੌ ਅਠੱਤਰ।
ਇਹਦੇ ਤੇ ਸੰਪਰਕ ਕਰ ਲੇ।
ਹਾਂਜੀ ਹਾਂਜੀ, ਘਰ ਦੀ ਹੈ ਜੀ।
ਤੇ ਝੋਟੀ ਆਪਣੇ ਘਰ ਦੀ ਆ, ਸੂਆ ਵੀਰੇ ਦੂਜਾ ਸੂਗੀ ਹੁਣ ਹਨਾ।
ਸੂਆ ਦੂਜਾ ਜੀ ਸੂਣਾ ਇਹਨੇ। ਹਾਂਜੀ ਹਾਂਜੀ ਹਾਂਜੀ।
ਕਿੰਨੇ ਦਿਨ ਬਾਕੀ ਆ?
ਬਾਕੀ ਰਹਿੰਦੇ ਅੱਠ ਕੁ ਤਾਂ ਰਹਿੰਦੇ।
ਹਫਤਾ ਲੈ ਜੂਗੀ, ਠੀਕ ਆ।
ਹਾਂਜੀ ਹਾਂਜੀ
ਬਾਕੀ ਭਾਰ ਪੂਰੇ ਲੋ ਬੇਫਿਕਰੀ, ਥਾਣਾ ਅਗਲਾ ਇੱਥੇ ਆ ਕੇ ਵੇਖ ਲਵੇ, ਭਾਰ ਲੋ ਬੇਫਿਕਰੀ।
ਹਾਂਜੀ ਹਾਂ। ਹਾਂਜੀ, ਚੈੱਕ ਕਰ ਸਕਦਾ ਜੀ। ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਚੋਂਦਾ ਰਿਹਾ ਮੇਰਾ ਵੀਰ ਪਹਿਲੇ ਸੂਏ ਆਪਣੀ ਨਾਰਮਲ ਘਰ ਵਾਲੀ ਸੇਵਾ ਤੇ?
ਪਹਿਲੇ ਸੂਏ ਨੇ ਗਿਆਰਾਂ ਕਿਲੋ ਦਿੱਤਾ ਜੀ। ਹਾਂਜੀ ਹਾਂਜੀ
ਤੇ ਆਪਾਂ ਇਹਦੇ ਥੱਲਿਓਂ ਗਿਆਰਾਂ ਕੁ ਕਿਲੋ ਜਿਹੜਾ ਦੁੱਧ ਆਪਦੀ ਘਰ ਵਾਲੀ ਸੇਵਾ ਤੇ।
ਹਾਂਜੀ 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 ਹਾਂ, ਲੇਵੇ ਦੀ ਪੂਰੀ।
ਲੇਵੇ ਦੀ ਬਹੁਤ ਚੰਗੀ ਆ ਹਨਾ, ਚੋਣ ਚਾਣ ਪੋਲਾ ਸੀ।
ਹਾਂਜੀ ਹਾਂ।
ਲੈ ਹੁਣ ਤੋਰ ਕਰਾ ਚੈੱਕ ਮੇਰਾ ਭਰਾ, ਖੋਲੀ ਮੇਰੇ ਇਹਨੂੰ। ਲਓ ਵੀ ਸੱਜਣੋ, ਬਾਕੀ ਜਿੰਨਾ ਵੀ ਲੇਖਾ ਜੋਖਾ ਤੁਹਾਨੂੰ ਮਾਲਕਾਂ ਤੋਂ ਕਨਫਰਮ ਕਰਤਾ। ਸੂਆ ਸੂੰਦੀ ਆ ਕਰਮਾਂ ਵਾਲੀ ਦੂਜਾ, ਪਹਿਲੇ ਸੂਏ ਗਿਆਰਾਂ ਕਿਲੋ ਦੁੱਧ। ਕੋਈ ਗੱਲ ਨਹੀਂ, ਕੋਈ ਗੱਲ ਜਿਹੜਾ ਇਹਨੇ ਕਰਮਾਂ ਵਾਲੀ ਨੇ ਮੰਨ ਲਓ ਵੀ ਭਾਂਡੇ 'ਚ ਪਾਇਆ। ਇੱਥੋਂ ਹੁਣ ਤੁਸੀਂ ਹਾਈਟ ਲੇਵਾ ਭਾਂਡਾ ਚੈੱਕ ਕਰ ਲਓ, ਬਾਕੀ ਤੋਰ ਤੁਹਾਨੂੰ ਫਿਰ ਵੀ ਚੈੱਕ ਕਰਾਉਣੇ ਆ। ਲਿਆ ਇਹਨੂੰ ਬਾਹਰ ਤਾਂ ਕੱਢਣਾ ਪਊ ਆਪਾਂ ਨੂੰ, ਤੋਰ ਕਰਾ ਦਈਏ ਚੈੱਕ ਭੈਣਾਂ ਭਰਾ ਨੂੰ। ਮੋੜ ਲਿਆ, ਮੈਂ ਇੱਧਰ ਹੋ ਜਾਣਾ। ਸੱਜਣੋ ਇੱਥੋਂ ਹੁਣ ਤੁਸੀਂ ਤੋਰ ਚੈੱਕ ਕਰ ਲਓ, ਥਣਾਂ ਦੀ ਗੈਪ ਦੂਰੀ, ਥਣ ਬਹੁਤ ਕੰਮ ਦਾ ਲੱਗਾ ਹੋਇਆ। ਚਵਾਈ ਵੀਰ ਕਹਿੰਦਾ ਵੀ ਪੋਲੀ ਆ। ਤੇ ਬਾਕੀ ਕੋਸ਼ਿਸ਼ ਕਰਾਂਗੇ ਵੀ ਰੇਟ ਵੀ ਤੁਹਾਡੇ ਲੈਣ ਵਾਲਾ ਹੀ ਕਰਾਈਏ ਜਾਇਜ਼, ਜਿੱਦਾਂ ਦੀ ਵੀ ਝੋਟੀ ਆ। ਬਾਕੀ ਚਾਰੂ ਬਹੁਤ ਹੋਊਗੀ, ਕਿਉਂਕਿ ਤੁਹਾਨੂੰ ਵੀ ਦੱਸਦੀ ਜਿਵੇਂ ਸੂਣ ਨੂੰ ਤਿਆਰ ਆ ਤਾਂ ਐਨ ਨਾ ਤਣੀ ਪਈ ਆ ਵੀ ਪੱਠੇ ਡੱਕੇ ਖੁੱਲੇ ਖਾਂਦੀ ਹੋਊਗੀ। ਬੰਨ੍ਹਦੇ, ਕੋਈ ਗੱਲ ਨਹੀਂ ਵੀਰੇ।
ਬੰਨ ਲੈਣ ਦੇ, ਉਸ ਤੋਂ ਬਾਅਦ ਆਪਾਂ ਜਿਹੜਾ ਵੀ ਵੀਰ ਹਰੀ ਰੇਟ ਰੱਖਣਗੇ ਉਹ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਤੁਹਾਨੂੰ ਕੇਰਾਂ ਨੇੜ ਤੋਂ ਇਹਦੇ ਥਣ ਲੇਵੇ ਦੀ ਕੁਆਲਿਟੀ ਚੈੱਕ ਕਰਾਈਏ। ਇਹ ਆਹ ਵੇਖਿਓ, ਇਹਦੇ ਥਣਾਂ ਦਾ ਨਾ ਆਪਸੀ ਗੈਪ ਦੂਰੀ ਬਹੁਤ ਸੋਹਣੀ ਆ। ਪਹਿਲਾਂ ਵੀ ਤੁਹਾਨੂੰ ਚੈੱਕ ਕਰਾਈਏ, ਬਾਕੀ ਤਸੱਲੀ ਕਰਾ ਦਈਏ। ਇਹ ਆਹ ਵੇਖੋ, ਹੈ ਨਾ ਥਣ ਬਹੁਤ ਕੰਮ ਦਾ ਲੱਗਾ ਹੋਇਆ। ਗਾਂਹ ਨੂੰ ਲੇਵਾ ਸੋਹਣਾ ਹਜੇ ਬਣਾ ਜਾਣਾ, ਕਰਦੀ ਕਰਾਉਂਦੀ ਦੇ ਅੱਠ ਦਿਨ ਪਏ ਆ ਸੂਣ ਦੇ ਵਿੱਚ ਸੱਜਣੋ। ਅੰਗਰੇਜ਼ ਵੀਰ, ਫਿਰ ਇਹਦੀ ਡਿਮਾਂਡ ਰੇਟ ਕੀ ਰੱਖਾਂਗੇ ਆਪਾਂ ਭਰਾ ਜੀ?
ਇੱਕ ਪੰਜ ਹੈ ਜੀ।
ਇਹਦਾ ਰੇਟ ਕਰਾਂਗੇ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ।
ਹਾਂਜੀ, ਮਾਨ ਤਾਨ ਕਰ ਦਾਂਗੇ।
ਆਏ ਭੈਣ ਭਰਾ ਦਾ ਮਾਨ ਤਾਨ ਕਰ ਦਿਆਂਗੇ, ਹਨਾ?
ਹਾਂਜੀ ਹਾਂਜੀ।
ਵੀ ਮੋੜਦੇ ਨਹੀਂ ਕਿਸੇ ਨੂੰ।
ਹਾਂਜੀ ਹਾਂ, ਆਪਾਂ ਮੁੱਲ ਹੀ ਉਹਨਾਂ ਮੰਗਿਆ ਇੰਦੀਆਂ ਲੈਣ ਵਾਲੀ ਗੱਲ।
ਠੀਕ ਹੈ। ਹਾਂ, ਨਹੀਂ ਨਹੀਂ, ਸਿਆਣੀ ਗੱਲ ਐਵੇਂ ਹਨਾ, ਇੱਕ ਪੰਦਰਾਂ ਇੱਕ ਵੀਹ ਕਰੀ ਜਾਈਏ ਫੇਰ ਉਹਦਾ ਕੀ ਫਾਇਦਾ।
ਹਾਂਜੀ।
ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਸੱਜਣੋ ਇਹਦੀ ਡਿਮਾਂਡ ਵੀਰ ਹਰਾਂ ਨੇ ਤੈਅ ਕੀਤੀ, ਨੋਟ ਕਰ ਲਓ। ਬਾਕੀ ਆਏ ਭੈਣ ਭਰਾ ਦਾ ਜਿਹੜਾ ਮਾਨ ਤਾਨ ਤੁਸੀਂ ਕਿੰਨਾ ਕਰਾ ਲਓਗੇ ਉਹ ਤੁਹਾਡੇ ਤੇ ਆ। ਬਾਕੀ ਬਟਨਾ ਬੁਟਨਾਂ ਵਾਲੀ ਆ, ਲੇਵੇ ਭਾਂਡੇ ਦੀ ਬਹੁਤ ਖਬਰਦਾਰ ਆ। ਵੀਰ ਕਹਿੰਦੇ ਮਗਰਲੇ ਸੂਏ ਪਹਿਲਣ ਕੱਟੀ ਨੇ ਵੀ ਲੇਵਾ ਬਹੁਤ ਸੋਹਣਾ ਤਿਆਰ ਕੀਤਾ, ਹੁਣ ਵੀ ਸਫਾਈਆਂ ਸਫੂਈਆਂ ਲੇਵੇ ਭਾਂਡੇ ਦੀ ਚੰਗੀ ਆ। ਹਾਈਟ ਦਰਮਿਆਨੀ ਆ, ਬਾਕੀ ਓਕੇ ਰਿਪੋਰਟ ਰਹੂਗੀ। ਦਸ ਗਿਆਰਾਂ ਕਿਲੋ ਖੁੱਲਾ ਦੁੱਧ ਵੀ ਭਾਂਡੇ 'ਚ ਪਾਈ ਜਾਊਗੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ।